ਆਪਣੀ 1890 ਤੋਂ ਸ਼ੁਰੂ ਹੁੰਦੀ ਆ ਤੇ ਆਪਣੀ 26,90,000 ਤੱਕ ਜਾਂਦੀ ਆ।
ਜਿਵੇਂ ਕਿਸੇ ਨੇ ਡੋਰ ਖੋਲਣਾ ਨਾ ਆਪਣਾ ਐਦਾਂ ਕਰਕੇ
683 ਕਿਲੋਮੀਟਰ ਸਿੰਗਲ ਚਾਰਜ ਦੇ ਵਿੱਚ ਇਹ ਵਾਲੀ ਗੱਡੀ ਚਲੀ ਜਾਂਦੀ ਆ।
ਆਪਣੀ ਇਹ ਵਾਲੀ ਗੱਡੀ ਜਿਹੜੀ XEV9 ਆ, ਉਹ ਤੋਂ 4 ਲੱਖ ਰੁਪਏ ਸਸਤੀ ਆ।
ਉਹਦੇ ਨਾਲ ਨਾ 20 ਤੋਂ ਲੈ ਕੇ 80% ਸਿਰਫ 20 ਮਿੰਟਾਂ ਦੇ ਵਿੱਚ ਹੋ ਜਾਂਦੀ ਆ।
ਬਾਕੀ ਤੁਸੀਂ ਨਾ ਇੱਕ ਵਾਰ ਗੇਅਰ ਨੋਬ ਦੇਖੋ ਇਹਦਾ, ਪ੍ਰੋਪਰ ਜਿਹਨੂੰ ਕਹਿੰਦੇ ਨੇ ਪੂਰਾ ਜਹਾਜ਼ ਵਾਲਾ ਕੰਮ ਕਰ ਰੱਖਿਆ।
ਇਹ ਸਾਰਾ ਨਾ ਮਤਲਬ ਜਿਵੇਂ ਦੇ ਡਿਜੀਟਲ ਰੱਖਿਆ, ਬਟ ਨਾ ਇਹ ਆਪਣਾ ਟੱਚ ਨਹੀਂਗਾ, ਮਤਲਬ ਆਪਣੇ ਬਟਨ ਮਿਲ ਜਾਂਦੇ ਨੇ।
ਬਾਕੀ
ਨਾ ਇਹਦੇ ਵਿੱਚ ਆਪਣਾ ਹਰਮਨ ਕਾਰਡਨ ਦਾ ਮਿਊਜ਼ਿਕ ਸਿਸਟਮ ਮਿਲ ਜਾਂਦਾ। ਮਿਊਜ਼ਿਕ ਸਿਸਟਮ ਤਾਂ ਯਾਰ ਇੰਨਾ ਘੈਂਟ ਆ ਨਾ, ਬਾਹਰੋਂ ਕਿਸੇ ਨੂੰ ਮਤਲਬ ਲਵਾਉਣ ਦੀ ਕੋਈ ਲੋੜ ਹੀ ਨਹੀਂ। ਡੋਰ ਹੈਂਡਲ ਦੀ ਜਗ੍ਹਾ ਐਦਾਂ ਦੀ ਸਟ੍ਰਿਪਾਂ ਦੇ ਰੱਖੀਆਂ ਨੇ ਯਾਰ, ਹਨਾ। ਸਿੰਗਲ ਲੈਗ ਵਿੱਚ ਆਪਣੇ ਐਡਜਸਟੇਬਲ ਹੈਡਰੈਸਟ ਨੇ ਆਪਾਂ ਮਤਲਬ।
Hnji ji sareya nu Sat shria akal ji. ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਇੱਕ ਹੋਰ ਨਵੀਂ ਗੱਡੀ ਤੇ ਇੱਕ ਹੋਰ ਨਵਾਂ ਵਲੌਗ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਇਆ। ਅੱਜ ਤੁਹਾਡੇ ਸਾਹਮਣੇ ਖੜੀ ਆ ਮਹਿੰਦਰਾ ਵਾਲਿਆਂ ਦੀ BE6। ਮੈਂ ਗੱਲ ਕਰਾਂ ਆਪਣੀ XEV9 ਬਾਰੇ, ਮੈਂ ਤੁਹਾਨੂੰ ਸਾਰਾ ਕੁਝ ਦੱਸ ਹੀ ਦਿੱਤਾ ਤੇ ਅੱਜ ਤੁਹਾਨੂੰ ਆਪਾਂ ਦੱਸਦੇ ਹਾਂ ਜਿਹੜੀ ਆਪਣੀ BE6 ਆ। ਗੱਡੀਆਂ ਆਪਣੀ ਦੋਏ ਸੇਮ ਨੇ, ਸਾਰਾ ਕੁਝ ਇਹਨਾਂ ਦਾ ਸੇਮ ਆ। ਬੈਟਰੀ ਵਗੈਰਾ ਦੀ, ਸਪੈਕਸ ਵਗੈਰਾ ਦੀ ਮੈਂ ਗੱਲ ਕਰਾਂ, ਪਾਵਰ ਵਗੈਰਾ A to Z same ਆ। ਜਿਹੜੀ ਆਪਣੀ ਇਹ ਵਾਲੀ ਗੱਡੀ ਆ, ਇਹ ਆ ਗਈ ਆਪਣੀ ਥੋੜੀ ਜਿਹੀ ਲਗਜ਼ਰੀ ਤੇ ਕੰਫਰਟ ਦੇ ਵਿੱਚ। ਇਹ ਵਾਲੀ ਗੱਡੀ ਆ ਗਈ ਆਪਣੀ ਸਪੋਰਟਸ ਲਾਈਨ ਦੇ ਵਿੱਚ। ਭਜਾਉਣ ਦਾ ਸ਼ੌਂਕ ਆ ਉਹਨਾਂ ਲਈ ਇਹ ਚੀਜ਼ ਬਹੁਤ ਸੋਹਣੀ ਆ। ਇਹਦੀ ਆਪਣੀ ਸਟਾਰਟਿੰਗ ਰੇਂਜ ਹੈਗੀ ਆ ਆਪਣੀ 1890 ਤੋਂ ਸ਼ੁਰੂ ਹੁੰਦੀ ਆ ਤੇ ਆਪਣੀ 26,90,000 ਤੱਕ ਜਾਂਦੀ ਆ। ਬਾਕੀ ਇਹਦੇ ਮੈਂ ਤੁਹਾਨੂੰ ਪ੍ਰਾਈਸ ਵਗੈਰਾ ਦੱਸੇ ਸੀਗੇ ਆਪਣੀ, ਇਹ ਆਪਣੀ 31-32 ਲੱਖ ਤੱਕ ਜਾਂਦੀ ਆ। ਇਹਦੇ ਵਿੱਚ ਵੀ ਆਪਣੇ ਸੇਮ ਉਹੀ ਵੇਰੀਐਂਟ ਆਉਂਦੇ ਨੇ, ਪੈਕ 1, ਪੈਕ 2 ਤੇ ਪੈਕ 3। ਬਾਕੀ ਅੱਜ ਜਿਹੜਾ ਤੁਹਾਡੇ ਸਾਹਮਣੇ ਖੜਿਆ, ਇਹ ਆਪਣਾ ਪੈਕ 3 ਖੜਿਆ, ਮਤਲਬ ਟੌਪ ਮਾਡਲ ਆ। ਇਹਦੇ ਵਿੱਚ ਆਪਣੀ ਦੋ ਟਾਈਪ ਦੀ ਬੈਟਰੀਆਂ ਹੁੰਦੀਆਂ ਨੇ, ਇੱਕ ਆਪਣੀ 59 ਕਿਲੋਵਾਟ ਦੀ, ਮਤਲਬ 59 ਕਿਲੋਵਾਟ ਦੀ, ਤੇ ਇੱਕ ਆਪਣੀ 79 ਕਿਲੋਵਾਟ। ਤਾਂ ਆਪਣੀ ਜਿਹੜੀ ਰੇਂਜ ਵਗੈਰਾ ਇਹ ਗੱਡੀ ਦੀ ਆਪਣੀ 683 ਕਿਲੋਮੀਟਰ ਮਹਿੰਦਰਾ ਵੱਲੋਂ ਆ ਕਿ 683 ਕਿਲੋਮੀਟਰ ਸਿੰਗਲ ਚਾਰਜ ਦੇ ਵਿੱਚ ਇਹ ਵਾਲੀ ਗੱਡੀ ਚਲੀ ਜਾਂਦੀ ਆ। ਬਾਕੀ ਆਜੋ ਇੱਕ ਵਾਰ ਮੈਂ ਤੁਹਾਨੂੰ ਗੱਡੀ ਬਾਰੇ ਦੱਸਦਾ। ਸਭ ਤੋਂ ਪਹਿਲਾਂ ਜਿਵੇਂ ਆਪਾਂ ਗੱਲ ਕਰੀਏ ਚਾਬੀ ਬਾਰੇ, ਸੇਮ ਇਹਦੀ ਵੀ ਚਾਬੀ ਇੱਦਾਂ ਦੀ ਹੋਈ ਆ ਤੇ ਜਿਹੜੀ ਆਪਣੀ XEV9 ਆ, ਇਹਦੀ ਵੀ ਸੇਮ ਚਾਬੀ ਇੱਦਾਂ ਦੀ ਹੋਈ ਆ। ਬਾਕੀ ਫਰੰਟ ਦੇ ਵਿੱਚੋਂ ਗੱਲ ਕਰੀਏ ਆਪਣੀ, ਇੱਦਾਂ ਦੀ ਕੁਛ ਇਹਦੀ ਫਰੰਟ ਲੁੱਕ ਆ, ਜਿਹਦੇ ਵਿੱਚ BE ਦੀ ਬੈਜਿੰਗ ਆਪਣੇ ਕੋਲ ਇੱਧਰਲੇ ਪਾਸੇ ਆ ਜਾਂਦੀ ਆ। ਜਿਹੜੀ ਦੂਸਰੀ ਆ, ਉਹਦੇ ਵਿੱਚ ਆਪਣੀ ਮਹਿੰਦਰਾ ਦਾ ਲੋਗੋ ਆ ਜਾਂਦਾ, ਉਹ ਵੀ ਗਲੋ ਕਰਦਾ ਆ ਤੇ ਇਹ ਵੀ ਮਤਲਬ ਇਹਦੇ ਵਿੱਚ ਵੀ ਆਪਣੀ ਲਾਈਟ ਜਲਦੀ ਹੁੰਦੀ ਆ। ਬਾਕੀ ਉਹਦਾ ਨਾ ਆਪਣਾ ਸਾਰਾ ਮਤਲਬ ਫਰੰਟ ਬੋਨਟ ਖੁੱਲਦਾ, ਇਹਦਾ ਆਪਣਾ ਜਸਟ ਇੱਥੋਂ ਖੁੱਲਦਾ। ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਦਾ ਬਾਅਦ ਦੇ ਵਿੱਚ। LED ਦੇ ਵਿੱਚ ਆਪਾਂ ਨੂੰ ਇਹਦਾ ਜਿਹੜੀ ਫਰੰਟ ਲਾਈਟ, ਹੈਡਲਾਈਟ ਦਾ ਸਾਰਾ ਸੈਟਅਪ ਮਿਲ ਜਾਂਦਾ। ਬਾਕੀ ਤੁਸੀਂ ਦੇਖ ਸਕਦੇ ਹੋ ਐਦਾਂ ਦੇ ਆਪਣੇ ਕੁਛ ਇਹਦੇ ਇੰਡੀਕੇਟਰ ਗਲੋ ਕਰਦੇ ਨੇ। ਜਿਹੜੀ ਆਪਣੀ DRL ਆ ਆਪਣੀ ਇੱਥੋਂ ਗਲੋ ਕਰਕੇ ਐਵੇਂ ਦੀ ਮਤਲਬ ਸਾਰੀ ਕੰਪਲੀਟ DRL ਗਲੋ ਕਰਦੀ ਆ। ਬਾਕੀ ਮੇਨ ਜਿਹੜੀ ਇਹਦੀ ਹੈਡਲਾਈਟ ਆ ਗਈ, ਉਹ ਆਪਣੀ ਵਿੱਚ ਆ ਜਾਂਦੀ ਆ। ਬਾਕੀ ਨਾ ਫਰੰਟ ਦੇ ਵਿੱਚ ਆਪਾਂ ਨੂੰ ਇਹਦੇ 6 ਪਾਰਕਿੰਗ ਸੈਂਸਰ ਮਿਲ ਜਾਂਦੇ ਨੇ। ਬਾਕੀ ਇੱਦਾਂ ਦੀ ਕੁਛ ਆਪਣੀ ਫਰੰਟ ਲੁੱਕ ਸੀਗੀ ਇਹਦੀ। ਸਾਈਡ ਦੇ ਵਿੱਚੋਂ ਚੱਲਦੇ ਆ ਆਪਾਂ ਜੇ, ਗੁੱਡੀਅਰ ਦੇ ਆਪਾਂ ਨੂੰ ਟਾਇਰ ਮਿਲ ਜਾਂਦੇ ਨੇ 245 55 R19, 19 inch ਦੇ। ਇਹਦੇ ਵਿੱਚ ਆਪਾਂ ਨੂੰ ਡਾਇਮੰਡ ਕੱਟ ਅਲੋਏ ਵੀਲ ਮਿਲ ਜਾਂਦੇ ਨੇ। ਬਾਕੀ ਫਰੰਟ ਦੇ ਵਿੱਚ ਤਾਂ ਇਹਦੀ ਡਿਸਕ ਆਉਂਦੀ ਆਉਂਦੀ ਆ, ਆਪਾਂ ਨੂੰ ਪਿਛਲੇ ਪਾਸੇ ਵੀ ਡਿਸਕ ਬ੍ਰੇਕ ਮਿਲ ਜਾਂਦੀ ਆ। ਬਾਕੀ ਤੁਸੀਂ ਦੇਖ ਸਕਦੇ ਹੋ ਬਾਕੀ ਗੱਡੀਆਂ ਦੇ ਵਿੱਚ ਜਿਹੜੀ ਕਲੈਡਿੰਗ ਹੁੰਦੀ ਆ, ਇਹ ਆਪਣੀ ਮੈਟ ਬਲੈਕ ਦੇ ਵਿੱਚ ਆਉਂਦੀ ਆ, ਬਟ ਇਹਦੇ ਵਿੱਚ ਨਾ ਇਹ ਗਲੋਸੀ ਬਲੈਕ ਦੇ ਵਿੱਚ ਆ ਗਈ। ਬਾਕੀ ਇੱਦਾਂ ਦੇ ਆਪਾਂ ਨੂੰ ਕੁਛ ਇਹਦੇ ਵਾਈਪਰ ਮਿਲ ਜਾਂਦੇ ਨੇ। ਇੱਥੇ ਸਾਹਮਣੇ ਆਪਾਂ ਨੂੰ ਇਹਦਾ ਐਡਾਸ ਦਾ ਕੈਮਰਾ ਮਿਲ ਜਾਂਦਾ। ਬਾਕੀ ਜਿਹੜੇ ਆਪਣੇ ORVM ਆ ਗਏ ਜਾਂ ਜਿਹੜੇ ਆਪਣੇ ਸਾਈਡ ਵਾਲੇ ਸ਼ੀਸ਼ੇ ਨੇ, ਆਪਾਂ ਨੂੰ ਗਲੋਸੀ ਬਲੈਕ ਦੇ ਵਿੱਚ ਮਿਲ ਜਾਂਦੇ ਨੇ LED ਇੰਡੀਕੇਟਰਾਂ ਨਾਲ।
ਬਾਕੀ ਫਲਸ਼ ਆਪਾਂ ਨੂੰ ਡੋਰ ਹੈਂਡਲ ਮਿਲ ਗਏ, ਹੈਨਾ। ਉਤਲੇ ਪਾਸੇ ਗੱਲ ਕਰਾਂ, ਆਪਣੀ ਜਿਹੜੀ ਰੂਫ ਆ ਸਾਰੀ ਬਲੈਕ ਦੇ ਵਿੱਚ ਆ, ਸਨਰੂਫ ਆ ਵੈਸੇ ਆ, ਬਟ ਇਹ ਖੁੱਲਦੀ ਨਹੀਂਗੀ, ਮਤਲਬ ਜਸਟ ਸ਼ੋਅ ਵਾਸਤੇ ਆ, ਮਤਲਬ ਆਪਾਂ ਅੰਦਰੋਂ ਦੇਖ ਸਕਦੇ ਆ ਸਾਰਾ ਕੁਝ, ਬਟ ਨਾ ਖੁੱਲਦੀ ਨਹੀਂ ਹੁੰਦੀ। ਬਾਕੀ ਚਾਰਜਿੰਗ ਪੋਰਟ ਆਪਣੇ ਕੋਲ ਇੱਧਰਲੇ ਪਾਸੇ ਆ ਗਿਆ। ਆਪਣਾ AC ਤੇ DC ਦੋਵੇਂ ਚਾਰਜਰ ਸਪੋਰਟ ਕਰਦਾ ਆ, ਤੇ ਜਿਹੜਾ ਫਾਸਟ ਚਾਰਜਰ ਆ ਉਹਦੇ ਨਾਲ ਨਾ 20 ਤੋਂ ਲੈ ਕੇ 80% ਸਿਰਫ 20 ਮਿੰਟਾਂ ਦੇ ਵਿੱਚ ਹੋ ਜਾਂਦੀ ਆ। ਬਾਕੀ ਪਿੱਛੋਂ ਗੱਲ ਕਰੀਏ ਆਪਣੀ, ਇਦਾਂ ਦੀ ਕੁਛ ਇਹਦੀ ਪਿੱਛੇ ਤੋਂ ਲੁੱਕ ਆ ਯਾਰ, ਬਹੁਤ ਮਤਲਬ ਘੈਂਟ ਜੀ ਲੱਗਦੀ ਆ। ਕਨੈਕਟਡ ਆਪਾਂ ਨੂੰ ਇਹਦੇ ਵਿੱਚ ਟੇਲ ਲਾਈਟ ਮਿਲ ਜਾਂਦੀ ਆ, ਇੰਡੀਕੇਟਰ ਆਪਣੇ ਕੋਲ ਇੱਧਰਲੇ ਪਾਸੇ ਆ ਗਏ, ਜਿਹੜੀ ਬ੍ਰੇਕ ਲਾਈਟ ਹੋ ਗਈ ਹੈ ਨਾ, ਪਾਰਕਿੰਗ ਲਾਈਟ, ਸਾਰਾ ਆਪਣੇ ਕੋਲ ਇੱਧਰਲੇ ਪਾਸੇ ਆ ਸੈਟਅਪ। ਬਾਕੀ ਉਹ ਰਿਵਰਸ ਲਾਈਟ ਆਪਣੇ ਕੋਲ ਨਿਚਲੇ ਪਾਸੇ ਆ ਗਈ। ਪਿੱਛੇ ਪਾਸੇ ਗੱਲ ਕਰਾਂ ਮੈਂ, ਆਪਾਂ ਨੂੰ 6 ਦੇ 6 ਰਿਵਰਸ ਦੇ ਵਿੱਚ ਪਾਰਕਿੰਗ ਸੈਂਸਰ ਮਿਲ ਜਾਂਦੇ ਨੇ। ਬਾਕੀ ਮਹਿੰਦਰਾ ਦਾ ਲੋਗੋ ਆ ਗਿਆ, BE6 ਦੀ ਬੈਜਿੰਗ ਆ ਗਈ। ਆਪਾਂ ਨੂੰ ਰੀਅਰ ਦੇ ਵਿੱਚ ਡਿਫੋਗਰ ਮਿਲ ਜਾਂਦਾ, ਸਪੋਇਲਰ ਮਿਲ ਗਿਆ ਇੱਕ। ਬਾਕੀ ਰਿਵਰਸ ਕੈਮਰੇ ਦੀ ਗੱਲ ਕਰਾਂ, ਆਪਣਾ ਰਿਵਰਸ ਕੈਮਰਾ ਨਿਚਲੇ ਪਾਸੇ ਆ ਗਿਆ, ਇਲੈਕਟ੍ਰਿਕ ਟੇਲ ਗੇਟ ਆ ਐਵੇਂ ਕਰਕੇ। ਬਾਕੀ ਉਹ ਦੇਖੋ ਆਪਾਂ ਨੂੰ ਵਾਰਨਿੰਗ ਲਾਈਟਸ ਕਿੱਥੇ ਦਿੱਤੀਆਂ ਹੋਈਆਂ ਨੇ। ਬਾਕੀ 445 ਲੀਟਰਸ ਦਾ, ਮਤਲਬ 450 ਲੀਟਰ ਦਾ ਆਪਾਂ ਨੂੰ ਇਹਦੇ ਵਿੱਚ ਬੂਟ ਸਪੇਸ ਮਿਲ ਜਾਂਦਾ। ਪਾਰਸਲ ਟਰੇ ਆਪਣੇ ਕੋਲ ਇੱਧਰਲੇ ਪਾਸੇ ਆ ਗਈ। ਬਾਕੀ ਇੱਥੋਂ ਹੀ ਆਪਾਂ ਜਿਵੇਂ ਬੰਦ ਕਰ ਸਕਦੇ ਹਾਂ। ਬਾਕੀ ਬਾਹਰੋਂ ਤਾਂ ਗੱਲ ਇੰਨੀ ਜੀ ਸੀਗੀ। ਗਰਾਊਂਡ ਕਲੀਅਰੈਂਸ ਦੀ ਜਿਵੇਂ ਮੈਂ ਗੱਲ ਕਰਾਂ, 209 mm ਤੱਕ ਇਹਦਾ ਆਪਣਾ ਗਰਾਊਂਡ ਕਲੀਅਰੈਂਸ ਆ। ਬਾਕੀ ਨਾ ਇਹਦੇ ਵਿੱਚ ਆਪਾਂ ਨੂੰ 360 ਡਿਗਰੀ ਕੈਮਰਾ ਮਿਲ ਜਾਂਦਾ, ਤੇ ਤਾਂ ਕਰਕੇ ਜਿਹੜੇ ਬਾਹਰਲੇ ਸ਼ੀਸ਼ੇ ਨੇ ਜਾਂ ਜਿਹੜੇ ਆਪਣੇ ORVM ਨੇ, ਉਹਨਾਂ ਦੇ ਥੱਲੇ ਆਪਾਂ ਨੂੰ ਕੈਮਰੇ ਮਿਲ ਜਾਂਦੇ ਨੇ। ਬਾਕੀ ਫਲਸ਼ ਆਪਾਂ ਨੂੰ ਇਹਦੇ ਵਿੱਚ ਡੋਰ ਹੈਂਡਲ ਮਿਲ ਜਾਂਦੇ ਨੇ। ਐਦਾਂ ਦੀ ਬਾਬੇ ਕੁਛ ਲੁੱਕ ਆ ਇਹਦੀ ਗੱਡੀ ਦੀ। ਬਾਕੀ ਤੁਸੀਂ ਇੱਕ ਚੀਜ਼ ਦੇਖੋ, ਆਪਾਂ ਜੇ ਮਤਲਬ ਡੋਰ ਹੈਂਡਲ ਕਿੱਥੇ ਨੇ, ਜੇ ਆਪਾਂ ਖੋਲਣਾ ਹੋਵੇ ਬਾਈ ਚਾਂਸ ਦਰਵਾਜ਼ਾ, ਤੇ ਇਹਦੇ ਵਿੱਚ ਨਾ ਆਪਾਂ ਨੂੰ ਡੋਰ ਹੈਂਡਲ ਦੀ ਜਗ੍ਹਾ ਐਦਾਂ ਦੀ ਸਟ੍ਰਿਪਾਂ ਦੇ ਰੱਖੀਆਂ ਨੇ। ਆਹ ਚੀਜ਼ ਮੈਨੂੰ ਘੈਂਟ ਲੱਗੀ ਯਾਰ ਬੜੀ। ਬਾਕੀ ਆਪਣੇ ਕੋਲ ਡੋਰ ਲੋਕ ਇੱਧਰਲੇ ਪਾਸੇ ਆ ਗਏ। ਜਿਹੜੀ ਡਰਾਈਵਰ ਸਾਈਡ ਕੰਟਰੋਲ ਯੂਨਿਟ ਆ, ਸਾਰੀ ਆਪਣੀ ਗਲੋਸੀ ਬਲੈਕ ਦੇ ਵਿੱਚ ਆ ਜਾਂਦੀ ਆ। ਆਹ ਸਾਰੀ ਚੀਜ਼ ਤੁਸੀਂ ਦੇਖ ਸਕਦੇ ਹੋ ਆਪਣੀ ਲੈਦਰ ਦੇ ਵਿੱਚ ਆ, ਆਹ ਸਿਲਵਰ ਦੇ ਵਿੱਚ ਆ ਗਈ। ਆਹ ਸਾਰਾ ਮੈਂ ਗੱਲ ਕਰਾਂ ਨਾ, ਆਪਣਾ ਸੌਫਟ ਟੱਚ ਮਟੀਰੀਅਲ ਆ, ਹਾਰਡ ਪਲਾਸਟਿਕ ਆਪਾਂ ਨੂੰ ਉੱਤਲੇ ਪਾਸੇ ਮਿਲ ਜਾਂਦਾ। ਬਾਕੀ ਸੀਟ ਦੀ ਗੱਲ ਕਰਾਂ ਮੈਂ, ਆਪਣੀ ਤਿੰਨ ਮੈਮਰੀ ਸੀਟ ਮਿਲ ਜਾਂਦੀ ਆ, ਵੈਂਟੀਲੇਟਡ ਸੀਟਾਂ ਨੇ ਆਪਣੀ ਡਰਾਈਵਰ ਸਾਈਡ ਵੀ ਤੇ ਕੋ ਡਰਾਈਵਰ ਸਾਈਡ ਵੀ। ਲੈਦਰ ਤੇ ਫੈਬਰਿਕ ਦਾ ਯੂਜ਼ ਹੋਇਆ ਵਾ, ਮਤਲਬ ਸੈਮੀ ਲੈਦਰ ਕਹਿ ਸਕਦਾ ਮੈਂ। ਬਾਕੀ ਸੀਟਿੰਗ ਦੀ ਐਡਜਸਟਮੈਂਟ ਦੀ ਗੱਲ ਕਰਾਂ ਮੈਂ ਸੀਟਾਂ ਦੇ, ਬਾਕੀ 6 ਵੇ ਆਪਾਂ ਸੀਟ ਨੂੰ ਇਲੈਕਟ੍ਰੋਨਿਕਲੀ ਐਡਜਸਟ ਕਰ ਸਕਦੇ ਹਾਂ। ਬਾਕੀ ਤੁਸੀਂ ਨਾ ਇੱਕ ਵਾਰ ਗੇਅਰ ਨੋਬ ਦੇਖੋ ਇਹਦਾ, ਪ੍ਰੋਪਰ ਜਿਹਨੂੰ ਕਹਿੰਦੇ ਨੇ ਪੂਰਾ ਜਹਾਜ਼ ਵਾਲਾ ਕੰਮ ਕਰ ਰੱਖਿਆ। ਬਾਕੀ ਜਿਵੇਂ ਮੈਂ ਗੱਲ ਕਰਾਂ, ਆਪਣੇ ਕੋਲ 2 ਸਪੋਕ ਦੇ ਵਿੱਚ ਇਹਦਾ ਸਟੀਅਰਿੰਗ ਵੀਲ ਆ ਗਿਆ, ਸਾਰਾ ਆਪਾਂ ਨੂੰ ਲੈਦਰਾਈਟ ਮਿਲਦਾ ਆ। ਇਹ ਸਾਰਾ ਨਾ ਮਤਲਬ ਜਿਵੇਂ ਦੇ ਡਿਜੀਟਲ ਰੱਖਿਆ, ਬਟ ਨਾ ਇਹ ਆਪਣਾ ਟੱਚ ਨਹੀਂਗਾ, ਮਤਲਬ ਆਪਣੇ ਬਟਨ ਮਿਲ ਜਾਂਦੇ ਨੇ। ਬਾਕੀ ਉਧਰੋਂ ਆਪਾਂ ਵੋਲਿਊਮ ਵਗੈਰਾ ਐਡਜਸਟ ਕਰ ਸਕਦੇ ਆ, ਮੋਡ ਵਗੈਰਾ, ਕੋਲ ਵਗੈਰਾ ਦਾ ਸਾਰਾ ਆਪਣੇ ਕੋਲ ਇੱਧਰਲੇ ਪਾਸੇ ਆ ਗਿਆ। ਬਾਕੀ ਇਹਦੇ ਐਡਾਸ ਵਗੈਰਾ ਦਾ ਸਾਰਾ ਸਿਸਟਮ ਆਪਣੇ ਕੋਲ ਇੱਧਰਲੇ ਪਾਸੇ ਆ ਗਿਆ। ਬਾਕੀ ਪੈਡਲ ਸ਼ਿਫਟਰ ਆਪਾਂ ਨੂੰ ਇੱਥੇ ਮਿਲ ਗਏ। ਇੱਥੇ ਆਪਣੇ ਕੋਲ ਰੀਜਨਰੇਸ਼ਨ ਬਟਨ ਦਿੱਤਾ ਹੋਇਆ। ਬਾਕੀ ਨਾ ਇੱਧਰਲੇ ਪਾਸੇ ਆਪਣੇ ਕੋਲ ਬੂਸਟ ਬਟਨ ਆ, ਮਤਲਬ ਜਿਵੇਂ ਤੁਸੀਂ ਨਾਰਮਲ ਦੇ ਵਿੱਚ ਚਲਾ ਰਹੇ ਹੋ, ਤੁਹਾਨੂੰ ਪਾਵਰ ਚਾਹੀਦੀ ਹੈ ਕਿ ਹਾਂ ਯਾਰ, ਇਹ ਬਟਨ ਨਾ ਮੈਂ ਤੁਹਾਨੂੰ 10 ਸੈਕਿੰਡ ਲਈ ਗੱਡੀ ਜਿਵੇਂ ਸਪੋਰਟਸ ਮੋਡ ਦੇ ਵਿੱਚ ਪਾ ਕੇ ਦੇ ਦੂਗਾ। ਉਹਦੇ ਨਾਲ ਤੁਹਾਡੀ ਰੇਂਜ ਦੇ ਉੱਤੇ ਵੀ ਨਹੀਂ ਫਰਕ ਪੈਣਾ ਤੇ ਆਪਣਾ ਮਤਲਬ ਤੁਸੀਂ ਖਿੱਚ ਸਕਦੇ ਹੋਗੇ। ਹਾਂ, ਬਾਕੀ ਸਾਈਡ ਦੇ ਵਿੱਚੋਂ ਜਿਵੇਂ ਮੈਂ ਗੱਲ ਕਰਾਂ, ਇੱਧਰਲੇ ਪਾਸੇ ਆ ਗਏ ਇਹਦੇ ਆਪਣੇ ਵਾਈਪਰ ਕੰਟਰੋਲ, ਤੇ ਦੂਜੇ ਪਾਸੇ ਆ ਗਏ, ਇੱਧਰਲੇ ਪਾਸੇ ਆ ਗਏ ਇਹਦੇ ਆਪਣੇ ਹੈਡਲੈਂਪ ਕੰਟਰੋਲ। ਬਾਕੀ ਨੀਚੋਂ ਗੱਲ ਕਰਾਂ ਮੈਂ, ਆਟੋ ਹੋਲਡ ਦਾ ਬਟਨ ਆ ਗਿਆ, ਪਾਰਕਿੰਗ ਸੈਂਸਰ ਦਾ ਬਟਨ ਆ ਗਿਆ, ਹਿਲ ਡੀਸੈਂਟ ਆ ਗਿਆ, ਆਪਣਾ ਟਰੈਕਸ਼ਨ ਕੰਟਰੋਲ ਆ ਗਿਆ। ਬਾਕੀ ਸਟੀਅਰਿੰਗ ਵੀਲ ਐਡਜਸਟਮੈਂਟ ਦੀ ਮੈਂ ਗੱਲ ਕਰਾਂ, ਆਪਣੀ ਟਿਲਟ ਵੀ ਮਿਲਦੀ ਆ ਤੇ ਆਪਾਂ ਨੂੰ ਟੈਲੀਸਕੋਪਿਕ ਵੀ ਮਿਲ ਜਾਂਦੀ ਆ। ਜਿਹੜੀ ਆਪਣੀ XEV 9e ਆ, ਉਹਦੇ ਵਿੱਚ ਨਾ ਚਿੱਟਾ ਇੰਟੀਰੀਅਰ ਮਿਲਦਾ, ਮਤਲਬ ਜਿਹੜੀ ਸੀਟਾਂ ਵਗੈਰਾ ਨੇ ਉਹ ਸਾਰੀਆਂ ਵਾਈਟ ਕਲਰ ਦੇ ਵਿੱਚ ਮਿਲਦੀਆਂ ਨੇ, ਤੇ ਇਹ ਥੋੜਾ ਜਿਹਾ ਨਾ ਮਤਲਬ ਗ੍ਰੇਸ਼ ਤੇ ਆਪਣਾ ਗ੍ਰੀਨ ਜੇ ਟੋਨ ਦੇ ਵਿੱਚ ਆ ਗਿਆ। ਇਹ ਚੀਜ਼ ਮਤਲਬ ਗੰਦੀ ਹੋਣ ਵਾਲੀ ਨਹੀਂਗੀ। ਬਾਕੀ ਇਹਦੇ ਵਿੱਚ ਆਪਣੀ ਦੋ ਸਕਰੀਨਾਂ ਮਿਲਦੀਆਂ ਨੇ। ਉਹਦੇ ਵਿੱਚ XEV ਜਿਹੜੀ ਆਪਣੀ 9e ਆ ਹਨਾ, ਉਹਦੇ ਵਿੱਚ ਆਪਣੀ ਟੋਟਲ ਤਿੰਨ ਸਕਰੀਨਾਂ ਨੇ, ਮਤਲਬ ਇੱਧਰਲੇ ਪਾਸੇ ਵੀ ਸਕਰੀਨ ਆ। ਬਾਕੀ ਨਾ ਤੁਸੀਂ ਇੱਕ ਵਾਰ ਅੱਗੇ ਜਗ੍ਹਾ ਦੇਖੋ, ਬੇਸ਼ੱਕ ਜਵਾਕ ਨੂੰ ਲਟਾ ਦਿਓ, ਉਹ ਵਾਲਾ ਕੰਮ ਹੋ ਰੱਖਿਆ। ਬਾਕੀ ਆ ਇੱਥੇ ਨੂੰ ਪਤਾ ਨਹੀਂ ਇਹਨਾਂ ਨੇ ਕੀ ਸਪੇਸ ਜਿਹੀ ਛੱਡੀ ਹੋਈ ਆ, ਮੇਰੇ ਹਿਸਾਬ ਤੋਂ ਨਾ ਇਹ HUD ਕਰਕੇ ਹੋਣਾ ਜਾਂ ਕੁਝ ਵੀ। ਚਲੋ ਬਾਕੀ ਇਹਦੇ ਵਿੱਚ ਆਪਣਾ ਵਾਇਰਲੈਸ ਐਪਲ ਕਾਰਪਲੇ ਤੇ ਆਪਣਾ ਐਂਡਰੋਇਡ ਆਟੋ ਚਲਾ ਸਕਦੇ ਹੋ, ਉਹ ਤਾਂ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੋਣਾ। ਬਾਕੀ ਆਪਣੇ ਕੋਲ ਦੋ ਵਾਇਰਲੈਸ ਚਾਰਜਰ ਇੱਧਰਲੇ ਪਾਸੇ ਆ ਗਏ। ਕੱਪ ਹੋਲਡਰ ਆਪਾਂ ਨੂੰ ਇੱਥੇ ਮਿਲ ਗਿਆ। ਗੇਅਰ ਲੀਵਰ ਦੀ ਆ ਦੇਖੋ ਇੱਕ ਵਾਰ, ਗੇਅਰ ਲੀਵਰ ਮੈਨੂਅਲ ਜੇ ਕਿਸੇ ਨੇ ਕਰਨੀ ਹੋਵੇ ਆਪਾਂ ਇੱਥੋਂ ਵੀ ਕਰ ਸਕਦੇ ਆ। ਆ ਬਟਨ ਕਿੰਨੇ ਘੈਂਟ ਦਿੱਤੇ ਹੋਏ ਨੇ। ਬਾਕੀ ਪਾਰਕਿੰਗ ਹੈ ਨਾ, ਜਿਹਨੇ ਪਾਰਕਿੰਗ ਤੇ ਅਪਲਾਈ ਕਰਨੇ ਹੋਣ ਆਪਾਂ ਇੱਥੋਂ ਮਤਲਬ ਪਾਰਕਿੰਗ ਬਟਨ ਸਿੱਧਾ ਆਪਣਾ ਇਹ ਆਪਾਂ ਨੂੰ ਟੱਚ ਲੱਗਦਾ। ਮੈਂ ਵੀ ਜਦ ਗੱਡੀ 'ਚ ਬੈਠਾ ਨਾ, ਮੈਨੂੰ ਵੀ ਮਹਾ ਟੱਚ ਲੱਗਿਆ, ਬਟ ਫਿਰ ਮੈਨੂੰ ਬਾਅਦ 'ਚ ਪਤਾ ਲੱਗਿਆ ਇਹ ਬਟਨ ਨੇ ਆਪਣੇ। ਬਾਕੀ ਕੀ ਵਗੈਰਾ ਰੱਖਣ ਨੂੰ ਨਾ ਆਪਣੇ ਨੂੰ ਪ੍ਰੋਪਰ ਸਪੇਸ ਇੱਥੇ ਦਿੱਤੀ ਹੋਈ ਆ। ਜਿਹੜੇ ਆਪਣੇ ਇਨਫੋਟੇਨਮੈਂਟ ਸਕਰੀਨ ਦੇ ਕੰਟਰੋਲ ਨੇ ਆਪਾਂ ਨੂੰ ਇੱਧਰਲੇ ਪਾਸੇ ਮਿਲ ਜਾਂਦੇ ਨੇ। ਆਹ ਪਤਾ ਨਹੀਂ ਕੀ ਚੱਕਰ ਆ। ਬਾਕੀ ਆਰਮ ਰੈਸਟ ਵਗੈਰਾ ਆਪਣੇ ਕੋਲ ਇੱਧਰਲੇ ਪਾਸੇ ਆ ਤੇ ਆਪਣੀ ਇੰਨੀ ਕੁ ਡੀਪ ਆ। ਬਾਕੀ ਇਹਦੇ ਵਿੱਚ ਗਲਵ ਬਾਕਸ ਵਗੈਰਾ ਇਹਦੇ ਵਿੱਚ ਮੈਨੂੰ ਤਾਂ ਦਿਖਿਆ ਨਹੀਂ ਕਿਤੇ ਯਾਰ। ਨਾ ਹੈਗਾ ਹੈਗਾ ਹੈਗਾ। ਆਪਾਂ ਆ ਦੇਖੋ ਇੱਥੋਂ ਇੰਨਾ ਕੁ ਆਪਣਾ ਮਤਲਬ ਬਿਲਕੁਲ ਛੋਟਾ ਜਿਹਾ ਗਲਵ ਬਾਕਸ ਆ। ਕਈ ਵਾਰ ਤਾਂ ਬੰਦੇ ਨੂੰ ਲੱਗਦਾ ਕਿ ਹੈਗਾ ਹੀ ਨਹੀਂ ਬਾਈ। ਬਾਕੀ ਇੱਦਾਂ ਦਾ ਕੁਛ ਇਹਦਾ ਫਰੰਟ ਦੇ ਵਿੱਚੋਂ ਸੀਗਾ। ਆਪਾਂ ਨੂੰ ਇੱਦਾਂ ਦਾ ਕੁਛ ਫਰੇਮਲੈਸ ਮਤਲਬ ਇਹਦੇ ਵਿੱਚ IRVM ਮਿਲ ਜਾਂਦਾ। ਬਾਕੀ ਇੱਥੇ ਇੱਕ ਛੋਟਾ ਜਿਹਾ ਕੈਮਰਾ ਦੇ ਰੱਖਿਆ, ਇਹ ਤਾਂ ਦੇ ਰੱਖਿਆ ਜੇ ਕਿਸੇ ਨੇ ਬਾਈ ਚਾਂਸ ਗੱਡੀ ਦੇ ਵਿੱਚ ਬਹਿ ਕੇ ਵੀਡੀਓ ਕਾਲ ਵਗੈਰਾ ਜਾਂ ਕੋਈ ਵੀ ਮੀਟਿੰਗ ਵਗੈਰਾ ਕਰਨੀ ਹੋਵੇ ਨਾ, ਉਹਦੇ ਲਈ ਇਹ ਚੀਜ਼ ਬਹੁਤ ਵਧੀਆ। ਬਾਕੀ ਇਹ ਤੋਂ ਆਪਾਂ ਸੈਲਫੀ ਵਗੈਰਾ ਵੀ ਖਿੱਚ ਸਕਦੇ ਹਾਂ। ਉੱਪਰ ਕੰਟਰੋਲਸ ਦੇਖੋ, ਇਹ ਸਾਰੀ ਚੀਜ਼ ਨਾ ਆਪਣੀ ਗਲੋਸੀ ਬਲੈਕ ਦੇ ਵਿੱਚ ਦਿੱਤੀ ਹੋਈ ਆ, ਬੜੀ ਘੈਂਟ ਲੱਗਦੀ ਆ। ਬਾਕੀ ਨਾ ਉੱਤੇ ਪਾਸੇ ਆਪਾਂ ਨੂੰ ਇਦਾਂ ਦੇ ਕੁਝ ਕੰਟਰੋਲ ਦੇਖਣ ਨੂੰ ਮਿਲ ਜਾਂਦੇ ਨੇ, ਜਿਹਦੇ ਵਿੱਚ ਇੱਕ ਆਪਣਾ ਕੈਮਰੇ ਦਾ ਆ ਗਿਆ, ਇਹਦੇ ਵਿੱਚ ਇੱਕ ਆਪਣੀ ਆਟੋਮੈਟਿਕ ਪਾਰਕਿੰਗ ਕਰਕੇ ਫੀਚਰ ਆਉਂਦਾ ਆ, ਮਤਲਬ ਗੱਡੀ ਆਪਣੇ ਆਪ ਆਟੋਮੈਟਿਕਲੀ ਪਾਰਕ ਹੋ ਜਾਂਦੀ ਆ। ਹਜ਼ਾਰਡ ਲੈਂਪ ਦਾ ਬਟਨ ਆਪਣੇ ਕੋਲ ਇੱਧਰਲੇ ਪਾਸੇ ਆ, ਜੇ ਕਿਸੇ ਨੇ ਡਿੱਗੀ ਵਗੈਰਾ ਖੋਲ੍ਹਣੀ ਹੋਵੇ ਆਪਣੇ ਕੋਲ ਬਟਨ ਇੱਧਰ ਆ ਗਿਆ। ਬਾਕੀ ਇੱਦਾਂ ਦਾ ਕੁਛ ਇਹਦਾ ਸਾਰਾ ਕੰਪਾਰਟਮੈਂਟ ਆ। ਸਨਰੂਫ ਮੈਂ ਤੁਹਾਨੂੰ ਦੱਸ ਹੀ ਦਿੱਤਾ, ਆਪਣੀ ਇੰਨੀ ਵੱਡੀ ਸਨਰੂਫ ਮਿਲ ਜਾਂਦੀ ਹੈ ਕੁਛ ਇਹਦੇ ਵਿੱਚ, ਬਟਨ ਇਹ ਖੁੱਲਦੀ ਨਹੀਂ ਗੀ ਆਪਣੀ। ਬਾਕੀ ਜਿਹੜਾ ਆਪਣਾ ਕੋ ਡਰਾਈਵਰ ਸਾਈਡ ਸਨਵਾਈਜ਼ਰ ਆ, ਇਹ ਆਪਾਂ ਨੂੰ ਵਿਦ ਮਿਰਰ ਮਿਲ ਜਾਂਦਾ ਤੇ ਵਿਦ ਲਾਈਟ ਮਿਲ ਜਾਂਦਾ। ਆਪਣਾ ਨਾ ਉੱਪਰੋਂ ਖੁੱਲਦਾ ਇਹ ਚੀਜ਼, ਆਪਣੀ ਥੱਲੇ ਤੋਂ ਨਹੀਂ ਖੁੱਲਦੀ। ਜਿਵੇਂ ਮੈਂ ਗੱਲ ਕਰਾਂ ਇਹ ਐਵੇਂ ਖੁੱਲ ਜਾਂਦੀ ਆ। ਬਾਕੀ ਇਹਦੇ ਵਿੱਚ ਆਪਣੀ LED ਲਾਈਟਾਂ ਮਿਲ ਜਾਂਦੀਆਂ ਨੇ ਇਨਬਿਲਟ ਹੀ। ਬਾਕੀ ਨਾ ਤੁਹਾਨੂੰ ਇੱਕ ਚੀਜ਼ ਦਿਖਾਨਾ ਮੈਂ, ਮਤਲਬ ਜਿਵੇਂ ਤੁਸੀਂ ਇੱਥੋਂ ਖੋਲੋਗੇ ਨਾ, ਇਹ ਚੀਜ਼ ਬਾਹਰਲੀ ਗੱਡੀਆਂ ਦੇ ਵਿੱਚ ਆਉਂਦੀ ਸੀ ਐਵੇਂ, ਆਹ ਚੀਜ਼ ਨਾ ਸਪਰੈਡ ਹੋ ਜਾਂਦੀ ਆ, ਮਤਲਬ ਖੁੱਲ ਜਾਂਦੀ ਆ ਪ੍ਰੋਪਰ। ਜਿਵੇਂ ਬਾਈ ਚਾਂਸ ਜੇ ਸਮਝ ਲਓ ਧੁੱਪ ਵਗੈਰਾ ਆਉਂਦੀ ਆ ਨਾ, ਆਪਣੀ ਇੱਥੇ ਤੱਕ ਰਹਿੰਦਾ ਸੀਗਾ ਜਿਹੜਾ ਸਨਵਾਈਜ਼ਰ, ਹੁਣ ਇਹ ਐਕਸਟੈਂਡ ਹੋ ਜਾਂਦਾ। ਬਾਕੀ ਨਾ ਇਹਦੇ ਵਿੱਚ ਆਪਣਾ ਹਰਮਨ ਕਾਰਡਨ ਦਾ ਮਿਊਜ਼ਿਕ ਸਿਸਟਮ ਮਿਲ ਜਾਂਦਾ। ਮਿਊਜ਼ਿਕ ਸਿਸਟਮ ਤਾਂ ਯਾਰ ਇੰਨਾ ਘੈਂਟ ਆ ਨਾ, ਬਾਹਰੋਂ ਕਿਸੇ ਨੂੰ ਮਤਲਬ ਲਵਾਉਣ ਦੀ ਕੋਈ ਲੋੜ ਹੀ ਨਹੀਂ। ਬਾਕੀ ਏਸੀ ਵੈਂਟ ਵਗੈਰਾ ਮੈਂ ਤੁਹਾਨੂੰ ਦੱਸ ਹੀ ਦਿੱਤਾ। ਇਹ ਚੀਜ਼ ਨਾ ਮੈਨੂੰ ਬੜੀ ਸੋਹਣੀ ਲੱਗੀ। ਬਾਕੀ ਆਪਾਂ ਦੇਖਦੇ ਹਾਂ ਹੈ ਨਾ, ਜਲਦੀ ਇਹ ਗੱਡੀ ਦਾ ਆਪਣਾ ਜਿਹੜਾ ਡਰਾਈਵਿੰਗ ਐਕਸਪੀਰੀਅੰਸ ਆ ਉਹ ਵੀ ਸ਼ੇਅਰ ਕਰਾਂਗੇ ਤੁਹਾਡੇ ਨਾਲ। ਬਾਕੀ 360 ਡਿਗਰੀ ਕੈਮਰਾ ਦਿਖਾਉਂਦਾ ਮੈਂ ਤੁਹਾਨੂੰ, ਇਹਦੇ ਕਲੈਰਿਟੀ ਵਗੈਰਾ।
ਆਹ ਦੇਖੋ ਇੱਕ ਵਾਰ ਕੁਆਲਿਟੀ ਦੇਖੋ ਤੁਸੀਂ ਇੱਕ ਵਾਰ, ਕੁਆਲਿਟੀ ਤਾਂ ਹੈਗੀ ਆ ਯਾਰ, ਐਵੇਂ ਮੈਂ ਕਹਾਂ ਨਾ ਨਾ ਕਿ ਹਾਂ ਹੈ ਨਹੀਂ ਯਾਰ, ਕੁਆਲਿਟੀ ਬਹੁਤ ਸੋਹਣੀ ਆ। ਪ੍ਰੋਪਰ ਪਤਾ ਲੱਗਦਾ ਹੈ ਕਿ ਹਾਂ ਲਾਗ ਪਾਸ ਕੀ ਆ, ਹੈਨਾ, ਆਸੇ-ਪਾਸੇ ਕੀ ਕੀ ਚੀਜ਼ਾਂ, ਸਾਰਾ ਕੁਝ ਪਤਾ ਲੱਗਦਾ। ਇਹ ਨਹੀਂ ਕਿ ਹਾਂ। ਬਾਕੀ ਫਰੰਟ ਦੇ ਵਿੱਚ ਉਹਦਾ ਆਪਣਾ ਇੰਨੇ ਕੁਛ ਸੀਗਾ। ਤੁਹਾਨੂੰ ਮੈਂ ਜਿਹਦੇ ਮੇਨ ਸਪੈਕਸ ਦੱਸਦਾ, ਇਹਦੇ ਵਿੱਚ ਨਾ ਆਪਣੀ 682 ਕਿਲੋਮੀਟਰ ਦੀ ਸਿੰਗਲ ਚਾਰਜ ਦੇ ਵਿੱਚ ਮਤਲਬ ਚਲੀ ਹੋ ਜਾਂਦੀ ਹੈ। ਬਾਕੀ ਪ੍ਰਾਈਸ ਵਗੈਰਾ ਦੀ ਮੈਂ ਗੱਲ ਕਰਾਂ, ਆਪਣੀ ਇਹ ਵਾਲੀ ਗੱਡੀ ਜਿਹੜੀ XEV9 ਆ, ਉਹ ਤੋਂ 4 ਲੱਖ ਰੁਪਏ ਸਸਤੀ ਆ। ਹੁਣ 4 ਲੱਖ ਦੇ ਵਿੱਚ ਤੁਹਾਨੂੰ ਮਤਲਬ ਐਕਸਟੈਂਡਡ ਸਕਰੀਨ ਮਿਲ ਜੂਗੀ, ਸਪੋਰਟਸ ਵੇਰੀਐਂਟ ਮਿਲ ਜਾਂਦਾ ਇਹ ਥੋੜਾ ਜਿਹਾ। ਬਾਕੀ ਨਾ ਇਹਦਾ ਇੰਟੀਰੀਅਰ ਥੋੜਾ ਜਿਹਾ ਐਂ ਬਹਿ ਕੇ ਲੱਗਦਾ, ਮਤਲਬ ਅਲੱਗ ਜੀ ਚੀਜ਼ ਲੱਗਦੀ ਆ ਉਹਦੇ ਨਾਲੋਂ। ਇਹ 'ਚ ਆਪਣੇ ਟੋਟਲ 7 ਏਅਰ ਬੈਗ ਆ ਜਾਂਦੇ ਨੇ, ਅੱਠਵਾਂ ਆਪਣਾ ਨੀ ਏਅਰ ਬੈਗ, ਮਤਲਬ ਟੋਟਲ ਇਹਦੇ ਵਿੱਚ ਆਪਣੇ 8 ਏਅਰ ਬੈਗ ਨੇ। ਬਾਕੀ ਜਿਵੇਂ ਮੈਂ ਗੱਲ ਕਰਾਂ, ਇਹਦੇ ਵਿੱਚ 60 ਮਿਲੀਅਨ ਐਂਬੀਐਂਟ ਲਾਈਟਿੰਗ ਮਿਲ ਜਾਂਦੀ ਆ ਆਪਾਂ ਨੂੰ। ਬਾਕੀ ਹੋਰ ਫੰਕਸ਼ਨ ਵਗੈਰਾ ਮੈਂ ਗੱਲ ਕਰਾਂ, ਜਿਹੜੇ ਫੀਚਰਸ ਨੇ ਜਿਹੜੇ ਮੇਰੇ ਤੋਂ ਬਾਈ ਚਾਂਸ ਜੇ ਐਕਸਪਲੇਨ ਨਾ ਹੋ ਪਾਏ, ਮੈਂ ਨਾ ਮਤਲਬ ਜਿਹੜੀ ਮੇਰੀ XEV9 ਵਾਲੀ ਵੀਡੀਓ ਆ, ਤੁਸੀਂ ਉਹ ਦੇਖ ਸਕਦੇ ਹੋ। ਇਹਦੇ ਤੇ ਉਹਦੇ ਫੀਚਰ ਸਾਰਾ ਕੁਝ ਸੇਮ ਆ, ਮਤਲਬ A to Z ਲਈ ਸਾਰਾ ਕੁਝ ਸੇਮ ਆ। ਬਸ ਇੱਕ ਨਾ ਉਹ ਥੋੜੀ ਜਿਹੀ ਮਤਲਬ ਕੂਪੇ ਸਟਾਈਲ ਦੇ ਵਿੱਚ ਥੋੜੀ ਜਿਹੀ ਲੰਬੀ ਕੀਤੀ ਹੋਈ ਆ ਗੱਡੀ, ਇਹ ਆਪਣੀ ਛੋਟੀ ਜਿਹੀ ਕੀਤੀ ਹੋਈ ਆ, ਬਟ ਇੰਨੀ ਵੀ ਛੋਟੀ ਨਹੀਂ ਗੀ ਹੈ ਨਾ ਕਿ ਬਾਹਲਾ ਹੀ ਫਰਕ ਲੱਗੇ, ਬਟ ਚੀਜ਼ ਬਹੁਤ ਘੈਂਟ ਆ। ਬਾਕੀ ਮੀਟਰ ਵਗੈਰਾ ਦੀ ਗੱਲ ਕਰਾਂ ਮੈਂ, ਆਪਣੀ ਕਰੰਟ ਟ੍ਰਿਪ ਆ ਗਈ, ਐਨਰਜੀ, ਪਾਵਰ ਕੰਜ਼ੰਪਸ਼ਨ, TPMS ਵਗੈਰਾ ਦੇ ਵਿੱਚ ਯਾਰ ਵਾਧੂ ਚੀਜ਼ਾਂ ਨੇ। ਹੁਣ ਤੁਹਾਨੂੰ ਪਤਾ ਯਾਰ ਇੰਨੀ ਚੀਜ਼ਾਂ ਦਾ ਗਾਹਾਂ ਜੇ ਫੀਚਰ ਗਿਣਾਉਣ ਤੇ ਲੱਗ ਗਿਆ ਮੈਂ, ਵੀਡੀਓ ਬਹੁਤ ਲੰਬੀ ਹੋ ਜਾਣੀ ਤੇ ਉਹਦਾ ਕੋਈ ਫਾਇਦਾ ਵੀ ਨਹੀਂ। ਬਾਕੀ ਹੁਣ ਚੱਲਦੇ ਹਾਂ ਆਪਾਂ ਪਿਛਲੇ ਪਾਸੇ। ਮੈਨੂੰ ਨਾ ਇਹ ਚੀਜ਼ ਬਹੁਤ ਘੈਂਟ ਲੱਗੀ। ਇੱਕ ਵਾਰ ਨਾ ਮੈਂ ਗੱਡੀ ਬੰਦ ਕਰਦਾ, ਉਹ ਦੇਖੋ ਐਨੀਮੇਸ਼ਨ ਤਾਂ ਬਹੁਤ ਘੈਂਟ ਦਿੱਤਾ ਹੋਇਆ ਇਹਨਾਂ ਨੇ, ਜਿਵੇਂ ਕਿਸੇ ਨੇ ਡੋਰ ਖੋਲ੍ਹਣਾ ਨਾ ਆਪਣਾ ਐਦਾਂ ਕਰਕੇ। ਬਾਕੀ ਨਾ ਇਹਦੇ ਵਿੱਚ ਆਪਣਾ welcome feature ਵੀ ਆ ਤੇ ਐਗਜ਼ਿਟ ਫੀਚਰ ਵੀ ਆ, ਮਤਲਬ ਜਿਵੇਂ ਤੁਸੀਂ ਗੱਡੀ ਦੇ ਵਿੱਚ ਐਂਟਰ ਕਰੋਗੇ ਆਪਣੀ ਸੀਟ ਪੂਰੀ ਪਿੱਛੇ ਚਲੀ ਜਾਂਦੀ ਆ, ਤੇ ਜਿਵੇਂ ਤੁਸੀਂ ਮਤਲਬ ਫੇਰ ਸਟੈਪ ਆਊਟ ਕਰੋਗੇ ਜਾਂ ਗੱਡੀ ਤੋਂ ਬਾਹਰ ਉਤਰੋਗੇ ਜਿਵੇਂ, ਤੇ ਸੀਟ ਫਿਰ ਪੂਰੀ ਪਿੱਛੇ ਚਲੀ ਜਾਂਦੀ ਆ। ਬਾਕੀ ਹੁਣ ਚੱਲਦੇ ਆ ਇੱਕ ਵਾਰ ਪਿੱਛੇ ਆਪਾਂ। ਬਾਕੀ ਪਿਛਲੇ ਪਾਸੇ ਵੀ ਸੇਮ ਆਪਣਾ ਉਹੀ ਸਾਰਾ ਕੁਝ ਆ ਯਾਰ। ਇਹਦੇ ਨਾ ਮੈਨੂੰ ਜਿਹੜੇ ਆਪਣੇ ਜਿਹੜੇ ਸ਼ੀਸ਼ਿਆਂ ਦੇ ਕੰਟਰੋਲ ਨੇ ਉਹ ਬਹੁਤ ਘੈਂਟ ਲੱਗੇ, ਮਤਲਬ ਦੇਖੋ ਤਾਂ ਸਹੀ ਇੱਕ ਵਾਰ ਐਵੇਂ ਕਰਕੇ ਹਨਾ, ਪ੍ਰੋਪਰ ਜਹਾਜ਼ ਵਾਲੀ। ਬਾਕੀ ਪਿੱਛੇ ਵੀ ਆਪਣੇ ਕੋਲ ਸੇਮ ਉਦਾਂ ਦੇ ਡੋਰ ਹੈਂਡਲ ਆ ਗਏ। ਬਾਕੀ ਜੇ ਕਿਸੇ ਨੇ ਆਪਣੇ ਪਿਛਲੇ ਹੈਡਰੈਸਟ ਐਡਜਸਟ ਕਰਨੇ ਹੋਣ, ਪਹਿਲੀ ਗੱਲ ਤਾਂ ਤੁਸੀਂ ਹੈਡਰੈਸਟ ਦੇਖੋ ਯਾਰ ਹਨਾ, ਸਿੰਗਲ ਲੈਗ, ਮਤਲਬ ਸਿੰਗਲ ਲੈਗ ਕਹਿੰਦੇ ਨੇ ਵੈਸੇ ਇਹਨਾਂ ਨੂੰ, ਸਿੰਗਲ ਲੈਗ ਇਹਦੇ ਵਿੱਚ ਆਪਣੇ ਐਡਜਸਟੇਬਲ ਹੈਡਰੈਸਟ ਨੇ। ਆਪਾਂ ਮਤਲਬ ਆ ਬਟਨ ਜਿਹਾ ਦੱਬ ਕੇ ਇੱਥੋਂ ਐਡਜਸਟ ਕਰ ਸਕਦੇ ਆ। ਹੋ ਜਾ, ਪਤਾ ਨਹੀਂ ਕੀ ਚੱਕਰ ਆ। ਬਾਕੀ ਨਾ ਇਹਦੇ ਵਿੱਚ ਸੀ ਟਾਈਪ ਪੋਰਟ ਦੇਖੋ ਤੁਸੀਂ ਕਿੱਥੇ ਦਿੱਤਾ ਹੋਇਆ, ਇੱਕ ਆਪਣਾ ਇੱਧਰਲੇ ਪਾਸੇ ਆ ਗਿਆ ਸੀ ਟਾਈਪ ਪੋਰਟ ਤੇ ਇੱਕ ਆਪਣਾ ਇੱਧਰਲੇ ਪਾਸੇ ਆ ਗਿਆ। ਰੀਅਰ ਏਸੀ ਵੈਂਟ ਦੇਖੋ ਤੁਸੀਂ ਇੱਕ ਵਾਰ। ਬਾਕੀ ਰੀਅਰ ਆਰਮਰੈਸਟ ਦੀ ਗੱਲ ਕਰਾਂ ਮੈਂ, ਆਪਾਂ ਨੂੰ 2 ਕੱਪ ਹੋਲਡਰਸ ਮਿਲ ਜਾਂਦੇ ਨੇ। ਫਰੰਟ ਦੇ ਵਿੱਚ ਮੈਂ ਤੁਹਾਨੂੰ ਦੱਸ ਦਿੱਤਾ ਆਪਣੀ ਵੈਂਟੀਲੇਟਡ ਸੀਟਾਂ ਆ ਜਾਂਦੀਆਂ ਨੇ। ਬਾਕੀ ਇਦਾਂ ਦੀ ਕੁਝ ਬਾਬੇ BE6 ਗੱਡੀ ਮੈਨੂੰ ਪਰਸਨਲੀ ਦੱਸਾਂ ਮੈਨੂੰ ਬੜੀ ਘੈਂਟ ਲੱਗੀ। ਬਾਕੀ ਇਦਾਂ ਦਾ ਕੁਛ ਹੀ ਸੀਗਾ। ਆਪਣੀ ਜਿਹੜੀ ਰੀਅਰ ਵਿੱਚ ਆਪਣੀ ਕੈਬਨ ਲਾਈਟ ਆ ਆਪਾਂ ਨੂੰ LED ਦੇ ਵਿੱਚ ਮਿਲ ਜਾਂਦੀ ਆ। ਗ੍ਰੈਬ ਹੈਂਡਲ ਆਪਣੇ ਕੋਲ ਇੱਧਰਲੇ ਪਾਸੇ ਆ ਗਏ। ਜਿਹੜੀ ਇਹਦੀ ਛੱਤ ਆ ਸਾਰੀ ਆਪਣੀ ਬਲੈਕ ਦੇ ਵਿੱਚ ਆ। ਬਾਕੀ ਹੁਣ ਮੈਂ ਗੱਲ ਕਰਾਂ ਜੇ ਇਹਦੇ ਫਰੰਟ ਬੋਨਟ ਦੀ, ਬੋਨਟ ਖੋਲਦੀ ਬਾਈ ਇਹਦਾ ਯਾਰ ਮਾੜਾ ਜਿਹਾ।
ਬਾਕੀ ਨਾ ਐਦਾਂ ਦੇ ਮਤਲਬ ਹਾਈਡ੍ਰੋਲਿਕ ਮਿਲ ਜਾਂਦੇ ਨੇ ਆਪਾਂ ਨੂੰ ਫਰੰਟ ਦੇ ਵਿੱਚ, 35 ਲੀਟਰ ਤੱਕ ਦਾ ਆਪਾਂ ਸਮਾਨ ਰੱਖ ਸਕਦੇ ਹਾਂ ਇਹਦੇ ਵਿੱਚ। ਬਾਕੀ ਯਾਰ ਠੀਕ ਆ, ਮੇਰੇ ਹਿਸਾਬ ਤੋਂ ਤਾਂ ਠੀਕ ਆ। ਜੇ ਕਿਸੇ ਨੇ ਬੰਦ ਕਰਨਾ ਹੋਵੇ ਨਾ, ਵਿੱਚੋਂ ਬੰਦ ਨਹੀਂ ਹੁੰਦਾ, ਤੁਹਾਨੂੰ ਸਾਈਡ ਦੇ ਵਿੱਚ ਜਾ ਕੇ ਆ। ਹੁਣ ਬੰਦ ਨਹੀਂ ਹੋਇਆ, ਖੋਲੀ ਇੱਕ ਮਿੰਟ ਫਿਰ। ਇਹ ਐਦਾਂ ਬੰਦ ਹੁੰਦਾ। ਮੈਂ ਤਾਂ ਖੁਦ ਪਹਿਲਾਂ ਦੇਖਦਾ ਰਹਿ ਗਿਆ ਸੀਗਾ ਕਿ ਹਾਂ। ਬਾਕੀ ਜੇ ਤੁਹਾਨੂੰ ਆਪਣੀ ਮਹਿੰਦਰਾ ਦੀ ਕਿਸੇ ਵੀ ਗੱਡੀ ਦੇ ਰਿਲੇਟਡ ਕੋਈ ਵੀ ਜੇ ਇਨਕੁਆਇਰੀ ਹੋਈ, ਮੈਂ ਨਾ ਇੱਕ ਵੀਰੇ ਦਾ ਨੰਬਰ ਮੈਂਸ਼ਨ ਕਰ ਦੂੰਗਾ, ਬੇਸਿਕਲੀ ਇਲੈਕਟ੍ਰਿਕ ਗੱਡੀਆਂ ਦੇ ਰਿਲੇਟਡ ਜਾਂ BE6 ਬਾਰੇ ਜਾਂ XEV9 ਬਾਰੇ, ਤੇ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਬਾਕੀ ਜੇ ਮਹਿੰਦਰਾ ਦੀ ਕਿਸੇ ਹੋਰ ਗੱਡੀ ਦੇ ਰਿਲੇਟਡ ਹੈ ਨਾ, ਸਕੋਰਪੀਓ ਹੋ ਗਈ, N ਵਗੈਰਾ ਹੋ ਗਈ, ਉਹਨਾਂ ਦਾ ਮੈਂ ਇੱਕ ਨੰਬਰ ਅੱਡ ਮੈਂਸ਼ਨ ਕਰ ਦੂੰਗਾ। ਬਾਕੀ ਦੀ ਅੱਜ ਦੀ ਵੀਡੀਓ ਸੀਗੀ ਆਪਣੀ ਇੱਥੇ ਤੱਕ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਆਪਣਾ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।